ਦਿਹਾੜਾ ਮੁੱਖ ਰੱਖਦਿਆਂ ਹੋਇਆਂ ਸੇਵਾ ਕੀਤੀ ਹੈ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ। ਇਹਨਾਂ ਦੀ ਸੇਵਾ ਥਾਂ ਪਾਣੀ ਬੀਜਿਆ ਹਰਿਆ ਕਰਨਾ, ਆਪਣੇ ਚਰਨਾਂ ਨਾਲ ਸੰਗਤਾਂ ਨੂੰ ਜੋੜ ਕੇ ਰੱਖਣਾ। ਸਤਿਗੁਰੂ ਜੀ, ਇਸ ਸਮੇਂ ਆਪ ਜੀ ਦੇ ਹਜ਼ੂਰ ਦੀਵਾਨ ਦੀ ਸਮਾਪਤੀ ਦੀ ਅਰਦਾਸ ਬੇਨਤੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਇਸ ਸਮੇਂ ਪਵਿੱਤਰ ਪਾਵਨ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤ ਨੂੰ ਕਰਤਾਰਥ ਕਰੋ। ਸੁਖ ਹੋਵੈ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਰ ਆਗਿਆ ਭਈ ਅਕਾਲ ਕੀ, ਤਬ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਬ੍ਰਹਮ ਕੋ ਮਿਲਿਓ ਜਾਇ, ਖੋਜ ਸ਼ਬਦ ਮੇਰੇ ਰਾਜ ਕੋਇ। ਪਰ ਹੋਏ ਸਾ ਮਿਲੇਂਗੇ, ਬਚੇ ਸ਼ਰਨ ਜਾਏ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਕੈ ਮੈਂ ਤੱਕੀ ਤਉ ਸਰਣਾਏ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਾਵੈ ਕੋਈ ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ।
ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਰਹਾਉ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਸ਼ਾਂ ਦੀ ਮਹਿਮਾ ਸੰਤ ਬਾਬਾ ਜੋਗਾ ਸਿੰਘ ਜੀ ਰਾਮੂ ਥਿਆੜੇ ਵਾਲੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ, ਆਸਾਨ ਤਰੀਕੇ ਨਾਲ ਸੰਗਤਾਂ ਦੇ ਦਿਲਾਂ ਦੇ ਵਿੱਚ ਵਸਾਈ ਹੈ। ਵਾਹਿਗੁਰੂ ਨੂੰ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਜਿੱਥੇ ਉਹਨਾਂ ਨੇ ਸੰਤਾਂ ਮਹਾਂਪੁਰਸ਼ਾਂ ਦੀ ਮਹਿਮਾ ਆਪ ਜੀ ਨਾਲ ਸਾਂਝੀ ਕੀਤੀ ਹੈ, ਉੱਥੇ ਇੱਕ ਚਿੰਤਾ ਦਾ ਵਿਸ਼ਾ ਵੀ ਕੀਤਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਸਿਖਾਈਏ, ਕਿਉਂਕਿ ਤੁਸੀਂ ਸਾਰਿਆਂ ਨੇ ਸੁਣਿਆ ਹੈ, ਉਹ ਕਹਿੰਦਾ ਵੀ ਗੁੱਜਰਾਂ ਦੇ ਘਰ ਹੀ ਘਰਾਂ 'ਚ ਜਾਈਦਾ, ਉਹ ਸਾਰੇ ਬੱਚੇ ਨਮਾਜ਼ ਪੜ੍ਹਦੇ ਹਨ, ਲੇਕਿਨ ਆਪਣੇ ਬੱਚਿਆਂ ਨੂੰ ਮੂਲ ਮੰਤਰ ਨਹੀਂ ਆਉਂਦਾ। ਕਿਰਪਾ ਕਰਕੇ ਅੱਜ ਇਸ ਸੰਤ ਬਾਬਾ ਹਰੀ ਸਿੰਘ ਦੇ ਗੁਰੂ ਮਹਾਰਾਜ ਦੇ ਪਾਵਨ ਹਜ਼ੂਰੀ 'ਚ ਪ੍ਰਣ ਕਰਕੇ ਜਾਓ ਕਿ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਜਿੱਥੇ ਅੱਜ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਉੱਥੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਅਮਰੀਕ ਸਿੰਘ ਜੀ, ਸੰਤ ਬਾਬਾ ਜਸਪਾਲ ਸਿੰਘ ਜੀ, ਜਿਨ੍ਹਾਂ ਨੇ ਆਪਣੇ ਸਮਿਆਂ 'ਚੋਂ ਕੀਮਤੀ ਸਮੇਂ 'ਚੋਂ ਸਮੇਂ ਕੱਢ ਕੇ ਹਾਜ਼ਰੀਆਂ ਭਰੀਆਂ। ਬਹੁਤ ਬਹੁਤ ਜੀ ਆਇਆਂ ਨੂੰ ਸਾਰੀ ਕਮੇਟੀ ਵੱਲੋਂ, ਸਾਰੀ ਸੰਗਤ ਵੱਲੋਂ ਕਿਹਾ ਆਖਿਆ ਜਾਂਦਾ ਹੈ ਜੀ। ਇਹਨਾਂ ਵੱਲੋਂ ਇੱਕ ਸੁਝਾਅ ਦਿੱਤਾ ਗਿਆ ਸੰਗਤ ਦੀ ਸਲਾਹ ਦੇ ਨਾਲ ਹੀ ਕਿ ਜਿਹੜੇ ਅਸੀਂ ਇਹ ਪ੍ਰੋਗਰਾਮ ਮਨਾਉਂਦੇ ਹਾਂ ਪੰਦਰਾਂ, ਸੋਲਾਂ, ਸਤਾਰਾਂ, ਨੈਕੀ ਸਾਹਿਬ, ਮੰਨਹਣ ਸਾਹਿਬ, ਉਹ ਸਾਰੇ ਇੱਕ ਦੂਜੇ ਤਰੀਕਾਂ ਦੇ ਵਿੱਚ ਹੋ ਜਾਂਦੇ ਆ, ਇੱਕ ਇੱਕ ਦਿਨ ਆ ਜਾਂਦਾ। ਆਹ ਜਿਹੜਾ ਪ੍ਰੋਗਰਾਮ ਹੈ ਗਾਹਾਂ ਦੇ ਸਾਲ ਤੋਂ ਵੀਹ ਤਰੀਕ ਨੂੰ ਹੋਇਆ ਕਰੇਗਾ, ਉੱਨੀ ਦੀ ਜਗ੍ਹਾ, ਬਾਕੀ ਸਭ ਕੁਛ ਹੁੰਦਾ ਹੀ, ਇੱਕ ਦਿਨ ਦਾ ਫਰਕ ਪਊਗਾ ਵੀਹ ਤਰੀਕ ਨੂੰ, ਤਾਂ ਕਿ ਮਹਾਂਪੁਰਸ਼ਾਂ ਕੋਲ ਵੀ ਸਮਾਂ ਨਹੀਂ ਹੁੰਦਾ, ਇੱਧਰ ਵੀ ਦੌੜ ਪਾ ਜਾਓ, ਉੱਧਰ ਵੀ ਦੌੜ ਪਾ, ਸਾਰੇ ਪਾਸੇ ਜਾਣਾ ਪੈਂਦਾ ਜਿੱਥੋਂ ਸੱਦਾ ਪੱਤਰ ਆਉਂਦਾ। ਇਸ ਕਰਕੇ ਇਹ ਪ੍ਰਵਾਨ ਕਰਨਾ ਸਾਰਿਆਂ ਨੇ, ਗਾਹਾਂ ਦੇ ਸਾਲ ਤੋਂ ਅੱਜ ਦਾ ਪ੍ਰੋਗਰਾਮ ਜਿਹੜਾ ਆ ਉਹ ਵੀਹ ਤਰੀਕ ਨੂੰ ਹੋਇਆ ਕਰੇਗਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਸੰਗਤਾਂ ਦਾ ਵੀ। ਹੁਣ ਜਿਹੜਾ ਜਿਹਨਾਂ ਪ੍ਰਾਣੀਆਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਸੀ, ਉਹ ਸੰਤ ਮਹਾਂਪੁਰਸ਼ਾਂ ਪਾਸੋਂ ਸਰੋਪੇ ਲਓ ਜੀ। ਲਗਾਤਾਰ ਚਾਰ ਅਖੰਡ ਪਾਠ ਸਾਹਿਬ ਪਰਸੋਂ ਤੋਂ ਪ੍ਰਾਰੰਭ ਹੋਏ ਸਨ, ਜਿਨ੍ਹਾਂ ਵਿੱਚੋਂ ਇੱਕ ਤਾਂ ਸੰਗਤ ਦਾ ਹੀ ਸੀ ਸਾਰੀ ਦਾ, ਦੂਜਾ ਜਿਹੜਾ ਸੀ ਅਖੰਡ ਪਾਠ ਸਾਹਿਬ ਮਨਦੀਸ਼ ਕੌਰ ਪਤਨੀ ਸੰਦੀਪ ਸਿੰਘ ਸਿਕੰਦਰਪੁਰ ਤੋਂ, ਮਨਦੀਸ਼ ਕੌਰ ਪਤਨੀ ਸੰਦੀਪ ਸਿੰਘ ਯੂ ਐਸ ਏ ਵਾਲੇ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਗੁਰਪ੍ਰੀਤ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਤੇ ਬੜੀ ਧੂਮਧਾਮ ਨਾਲ ਸਾਰੀਆਂ ਸੰਗਤਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ, ਸੰਤ ਬਾਬਾ ਅਮਰੀਕ ਸਿੰਘ ਜੀ ਵੱਲੋਂ, ਸੰਤ ਬਾਬਾ ਜਸਪਾਲ ਸਿੰਘ ਜੀ ਵੱਲੋਂ, ਸਾਰਿਆਂ ਵੱਲੋਂ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਨੂੰ ਤਾਂ ਅੱਜ ਆਸ ਨਹੀਂ ਸੀ ਵੀ ਮੈਨੂੰ ਟਾਈਮ ਮਿਲ ਜੇ, ਪਰ ਮਿਲ ਗਿਆ। ਚਲੋ ਇਹ ਤੁਹਾਡੀ ਮਿਹਰਬਾਨੀ ਆ, ਪਰ ਬੰਦੇ ਨੂੰ ਸ਼ੌਂਕ ਹੁੰਦਾ ਨਾ ਸਾਲ ਬਾਅਦ ਵੀ ਚਲੋ ਸਾਨੂੰ ਕੋਈ ਟਾਈਮ ਮਿਲ ਜਾਏ। ਮਨ ਬੰਦੇ ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਸ਼ੌਂਕ ਹੈ ਜ਼ਿੰਦਗੀ ਦਾ। ਸੰਤ ਬਾਬਾ ਹਰੀ ਸਿੰਘ ਨੈਕੀ ਵਾਲੇ ਮਹਾਰਾਜ ਉਹਨਾਂ ਦਾ ਜਨਮ ਦੌਲਤਪੁਰ ਹੋਇਆ। ਕਹਿੰਦਾ ਜਨਮ ਸਥਾਨ ਸੰਤਾਂ ਦਾ ਦੌਲਤਪੁਰ ਦਾ ਡੇਰਾ ਮਨਾਨਾ ਬਣਾ ਦਿੱਤਾ, ਮੈਨੂੰ ਪੱਥਰ ਨਾਲ ਸਜਾ ਦਿੱਤਾ। ਉਹ ਭੋਗਲਾ ਚੇਲੇ ਵਾਲਿਆ ਬਲਿਹਾਰੇ ਜਾਵਾਂ ਸੰਤਾਂ ਦੇ, ਜਿਹਨਾਂ ਗੁਰਦੁਆਰਾ ਸ਼ਾਨਦਾਰ ਬਣਵਾ ਦਿੱਤਾ, ਜਿਹਨਾਂ ਗੁਰਦੁਆਰਾ ਸ਼ਾਨਦਾਰ ਬਣਵਾ ਦਿੱਤਾ। ਹੁਣ ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲੇ ਮਹਾਰਾਜ ਬਚਪਨ ਤੋਂ ਜਵਾਨੀ ਵਿੱਚ ਆਏ ਨੇ। ਇਹਨਾਂ ਦਾ ਕੰਮ ਸਿਰਾ ਸੀਗਾ, ਪਿਤਾ ਪੁਰਖੀ ਸੀਗਾ ਛੀਂਬੇ, ਕੱਪੜੇ ਸੀਣ ਦਾ ਕੰਮ ਸੀਗਾ ਉਹਨਾਂ ਦਾ। ਪਿਤਾ ਜੀ ਕੱਪੜੇ ਸੀਣ ਦਾ ਕੰਮ ਕਰਦੇ, ਇਹ ਪਰਿਵਾਰ ਵੱਡਾ ਸੀ। ਤਾਂ ਬਾਬਾ ਹਰੀ ਸਿੰਘ ਨਹੀਂ ਸੀਗਾ, ਜਲੈਮ ਸਿੰਘ ਸੀਗਾ। ਹਰੀ ਸਿੰਘ ਦਾ ਉਹਨਾਂ ਦਾ ਨਾਂ ਜਦੋਂ ਰੱਖਿਆ, ਉਹਨਾਂ ਦੇ ਗੁਰੂ ਸਨ ਸੰਤ ਬਾਬਾ ਕਰਮ ਸਿੰਘ ਜੀ ਲਗਰੋਏ ਵਾਲੇ। ਨਾਮ ਜਪਣਾ। ਇੱਕ ਦਿਨ ਜੋਗਿੰਦਰ ਸਿੰਘ ਨੇ ਉੱਠ ਕੇ ਵੇਖਿਆ ਜਾਂ ਕਿਤੇ ਜਾਗ ਆਈ ਵੀ ਬੈਠੇ ਨੇ ਮੰਜੇ ਪਰ। ਉਹ ਕਹਿੰਦਾ ਜਲੈਮ ਸਿੰਘ ਕੀ ਕਰਦਾ? ਉਹ ਕਹਿੰਦਾ ਵੀਰਾ ਜੀ ਮੈਂ ਨਾਮ ਜਪਦਾ, ਉਸ ਪਰਮਾਤਮਾ ਨੂੰ ਮਿਲਣਾ ਆ, ਉਸ ਪਰਮਾਤਮਾ ਦੀ ਆਰਾਧਨਾ ਕਰਦਾ। ਉਹ ਕਹਿੰਦਾ ਜਾ ਸੌਂ ਜਾ ਤੂੰ, ਇੱਦਾਂ ਕਿਤੇ ਰੱਬ ਨੇ ਨਹੀਂ ਮਿਲਣਾ, ਸਵੇਰੇ ਕਿਸੇ ਦਾ ਸੂਟ ਸੀਵਾਂਗੇ ਤਾਂ ਪੈਸੇ ਮਿਲਣਗੇ, ਸੌਂ ਜਾ ਤੂੰ। ਪਰ ਨਹੀਂ, ਇੱਦਾਂ ਕਰਦਿਆਂ ਕਰਦਿਆਂ ਕਈ ਵਾਰ ਸੰਤਾਂ ਨੇ ਮਹਾਂਪੁਰਸ਼ਾਂ ਨੇ ਆਪਣਾ ਜਿਹੜਾ ਨਿਤਨੇਮ ਸੀ ਉਹ ਜਾਰੀ ਰੱਖਿਆ। ਤੇ ਜੋਗਿੰਦਰ ਸਿੰਘ ਹੁਣ ਜਦੋਂ ਇਹ ਬਚਨ ਸੁਣਿਆ ਤਾਂ ਦਿਲ ਕੰਬ ਗਿਆ ਵੀ ਹੁਣ ਕੰਮ ਚੱਲਦਾ ਸੀ, ਕੰਮ ਤਾਂ ਬੰਦ ਹੋਣਾ।
ਉਹ ਕਹਿੰਦੇ ਵੀਰਾ ਜੀ ਕਹਿਣ ਲੱਗੇ ਵੀ ਕੰਮ ਕਿੱਦਾਂ? ਕਹਿੰਦੇ ਕੰਮ ਚੱਲੀ ਜਾਣਾ, ਕੰਮ 'ਚ ਕੋਈ ਥੋੜ੍ਹੀ ਵੀ ਅਸੀਂ ਨਹੀਂ ਕੰਮ ਕਰਨਾ। ਉਹਨਾਂ ਨੂੰ ਫਿਰ ਉਹ ਬਚਨ ਦੱਸਦੇ ਆ, ਕੀ ਕਹਿੰਦੇ ਨੇ ਉਸ ਵੇਲੇ ਦਾ ਸ਼ਬਦ ਆ, ਸੁਣਨ ਦੀ ਕਿਰਪਾਲਤਾ ਕਰੋ। ਆਪਣੇ ਵੀਰੇ ਨੂੰ ਕਿੱਦਾਂ ਕਹਿੰਦੇ ਨੇ ਸੰਤ ਬਾਬਾ ਜੀ, ਗੱਲ ਸੁਣ।